ਜੋ ਸਾਹਮਣੇ ਗੁਰਦੁਆਰਾ ਦਿਸ ਰਿਹਾ ਹੈ ਜੀ, ਇਹ ਗੁਰਦੁਆਰਾ ਟਿੱਬੀ ਸਾਹਿਬ ਹੈ। ਗੁਰੂ ਗੋਬਿੰਦ ਸਿੰਘ ਜੀ ਨੇ ਖਿਦਰਾਣੇ ਦੀ ਢਾਬ ਵੇਖ ਕੇ ਭਾਈ ਦਾਨ ਸਿੰਘ ਜੀ ਦੀ ਸਲਾਹ ਅਤੇ ਬੇਨਤੀ ਤੇ ਇੱਥੇ ਪਹੁੰਚੇ। ਇਹ ਬਹੁਤ ਹੀ ਉੱਚਾ ਟਿੱਬਾ ਸੀ। ਇਸ ਇਸ ਟਿੱਬੇ ਤੇ ਉੱਤੇ ਗੁਰੂ ਜੀ ਨੇ ਆਪਣਾ ਆਸਣ ਲਾਇਆ। ਜਦ ਸਿੰਘ ਖਿਦਰਾਣੇ ਦੀ ਢਾਬ ਉੱਤੇ ਜੰਗ ਕਰ ਰਹੇ ਸਨ, ਸਤਿਗੁਰਾਂ ਨੇ ਇਸ ਜਗ੍ਹਾ ਤੋਂ ਹੀ ਤੁਰਕਾਂ ਦੀ ਫੌਜਾਂ ਦੇ ਤੀਰ ਫੌਜਾਂ ਤੇ ਤੀਰਾਂ ਦਾ ਮੀਂਹ ਬਰਸਾ ਕੇ ਔਰੰਗਜ਼ੇਬ ਦੀਆਂ ਫੌਜਾਂ ਜੋ ਜਰਨੈਲ ਵਜ਼ੀਰ ਖਾਨ ਲੈ ਕੇ ਆਇਆ ਸੀ, ਆਖਰੀ ਫੈਸਲਾ ਕੁੰਨ ਜੰਗ ਕਰਕੇ ਜਿੱਤ ਪ੍ਰਾਪਤ ਕੀਤੀ। ਇਹ ਸਤਿਗੁਰਾਂ ਦੀ ਜਿੱਤ ਸਥਾਨ ਹੈ। ਇੱਥੇ ਸਤਿਗੁਰੂ ਜੀ ਖਿਦਰਾਣੇ ਦੀ ਢਾਬ ਪਹੁੰਚੇ ਤੇ ਸਿੰਘਾਂ ਦੀ ਮਹਾਨ ਕੁਰਬਾਨੀ ਦੇਖ ਕੇ ਮਾਝੇ ਦੇ ਸਿੰਘਾਂ ਦੀ ਟੁੱਟੀ ਗੰਢੀ ਤੇ ਬਰਸ ਬਖਸ਼ਿਸ਼ ਕੀਤਾ। ਗੁਰਦੁਆਰਾ ਟਿੱਬੀ ਸਾਹਿਬ ਬਿਕਰਮੀ ਸੰਮਤ ਸਤਾਰਾਂ ਸੌ ਬਾਹਠ ਵਿੱਚ ਗੁਰੂ ਗੋਬਿੰਦ ਸਿੰਘ ਜੀ ਖਿਦਰਾਣੇ ਦੀ ਢਾਬ ਵੇਖ ਕੇ ਭਾਈ ਦਾਨ ਸਿੰਘ ਦੀ ਸਲਾਹ ਅਤੇ ਬੇਨਤੀ ਤੇ ਇੱਥੇ ਪਹੁੰਚੇ। ਇਹ ਬਹੁਤ ਹੀ ਉੱਚਾ ਟਿੱਬਾ ਸੀ। ਇਸ ਟਿੱਬੇ ਦੇ ਉੱਤੇ ਗੁਰੂ ਜੀ ਨੇ ਆਪਣਾ ਆਸਣ ਲਾਇਆ। ਜਦ ਸਿੰਘ ਖਿਦਰਾਣੀ ਢਾਬ ਉੱਤੇ ਜੰਗ ਕਰ ਰਹੇ ਸਨ, ਸਤਿਗੁਰਾਂ ਇਸ ਜਗ੍ਹਾ ਤੋਂ ਹੀ ਤੁਰਕਾਂ ਦੀ ਫੌਜ ਤੇ ਤੀਰਾਂ ਦਾ ਮੀਂਹ ਬਰਸਾ ਕੇ ਔਰੰਗਜ਼ੇਬ ਦੀਆਂ ਫੌਜਾਂ ਜੋ ਜਰਨੈਲ ਵਜ਼ੀਰ ਖਾਨ ਲੈ ਕੇ ਆਇਆ ਸੀ, ਆਖਰੀ ਫੈਸਲਾ ਕੁੰਨ ਜੰਗ ਕਰਕੇ ਜਿੱਤ ਪ੍ਰਾਪਤ ਕੀਤੀ ਤੇ ਇਹ ਸਤਿਗੁਰਾਂ ਦੀ ਜਿੱਤ ਸਥਾਨ ਹੈ। ਇੱਥੇ ਇੱਥੋਂ ਸਤਿਗੁਰੂ ਜੀ ਖਿਦਰਾਣੇ ਦੀ ਢਾਬ ਪਹੁੰਚੇ ਤੇ ਸਿੰਘਾਂ ਦੀ ਮਹਾਨ ਕੁਰਬਾਨੀ ਦੇਖ ਕੇ ਮਾਝੇ ਦੇ ਸਿੰਘਾਂ ਦੀ ਟੁੱਟੀ ਗੰਢੀ ਤੇ ਬਰ ਬਖਸ਼ਿਆ। ਇਹ ਗੁਰਦੁਆਰਾ ਟਿੱਬੀ ਸਾਹਿਬ ਹੈ ਸਾਹਮਣੇ। ਗੁਰਦੁਆਰਾ ਸਾਹਿਬ ਦਾਤਨਸਰ ਸਾਹਿਬ ਹੈ ਜੀ। ਸਤਿਗੁਰੂ ਗੁਰੂ ਗੋਬਿੰਦ ਸਿੰਘ ਜੀ ਗੁਰਦੁਆਰਾ ਟਿੱਬੀ ਸਾਹਿਬ ਦੇ ਸਥਾਨ ਤੋਂ ਆ ਕੇ ਅੰਮ੍ਰਿਤ ਵੇਲੇ ਦਾਤਣ ਕੁਰਲਾ ਕਰ ਰਹੇ ਸਨ। ਇਸ ਸਮੇਂ ਸਰਹੰਦ ਦੇ ਸੂਬੇਦਾਰ ਵੱਲੋਂ ਭੇਜਿਆ ਸੂਹੀਆ ਨੂਰਦੀਨ ਮੁਸਲਮਾਨ ਨਾਂ ਦੇ ਵਿਅਕਤੀ ਨੇ, ਜੋ ਸਿੱਖ ਦੇ ਭੇਸ ਵਿੱਚ ਸੀ, ਪਿੱਛੋਂ ਆ ਕੇ ਗੁਰੂ ਸਾਹਿਬ ਜੀ ਤੇ ਤਲਵਾਰ ਦਾ ਵਾਰ ਕੀਤਾ, ਜੋ ਗੁਰੂ ਸਾਹਿਬ ਨੇ ਬੜੀ ਫੁਰਤੀ ਨਾਲ ਵਾਰ ਰੋਕ ਕੇ ਜਲ ਵਾਲਾ ਸਰਬ ਲੋਹ ਦਾ ਗੜਵਾ ਮਾਰ ਕੇ ਉਸ ਨੂਰਦੀਨ ਨਾਂ ਦੇ ਮੁਸਲਮਾਨ ਨੂੰ ਚਿੱਤ ਕੀਤਾ, ਜਿਸ ਦੀ ਕਬਰ ਚੜ੍ਹਦੇ ਵਾਲੇ ਬਾਹਰਲੇ ਪਾਸੇ ਬਣੀ ਹੋਈ ਹੈ। ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਨ ਆਈਆਂ ਯਾਤਰੂ ਸੰਗਤਾਂ ਕਬਰ ਤੇ ਪੰਜ ਪੰਜ ਜੁੱਤੀਆਂ ਮਾਰਦੇ ਹਨ। ਇਸ ਸਥਾਨ ਦਾ ਨਿਹੰਗ ਸਿੰਘ ਘੋੜ ਦੌੜ ਅਤੇ ਨੇਜਾਬਾਜ਼ੀ ਦੀ ਜੌਹਰ ਦਿਖਾਉਂਦੇ ਹਨ। ਇਹ ਗੁਰਦੁਆਰਾ ਦਾਤਨ ਸਾਹਿਬ ਸਰ ਸਾਹਿਬ ਹੈ ਮੁਕਤਸਰ ਸਾਹਿਬ ਵਿਖੇ।
ਮੁਸਲਮਾਨ ਜਿਸ ਨੇ ਗੁਰੂ ਗੋਬਿੰਦ ਸਿੰਘ ਜੀ ਉੱਪਰ ਵਾਰ ਕੀਤਾ ਸੀ, ਲੋਕ ਦੂਰੋਂ ਦੂਰੋਂ ਆ ਕੇ ਪਹਿਲਾਂ ਗੁਰਦੁਆਰਾ ਦਾਤਨਸਰ ਸਾਹਿਬ ਵਿਖੇ ਜਾਂਦੇ ਹਨ ਤੇ ਉਸ ਤੋਂ ਬਾਅਦ ਆ ਕੇ ਇੱਥੇ ਜੁੱਤੀਆਂ ਮਾਰਦੇ ਹਨ ਜੀ।
ਇਹਦੇ ਮੂੰਹ ਤੇ ਮਾਰੇ।
ਦੇਖੋ ਕਿਸ ਤਰ੍ਹਾਂ ਜੁੱਤੀਆਂ ਵੱਜਦੀਆਂ ਹਨ। ਐਦਾਂ ਲੋਕ ਜੁੱਤੀਆਂ ਮਾਰਦੇ ਆ। ਇਹ ਮੁਸਲਮਾਨ ਨੇ ਨਾ ਗੁਰੂ ਜੀ ਦੇ ਵਾਰ ਕੀਤਾ ਸੀ।